ਵੀਰੋ, ਅੱਜ ਆਪਾਂ ਪਹੁੰਚ ਗਏ ਕੁਰਾਲੀ ਮੰਡੀ 20 8.2024, ਤੇ ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਇੱਕ ਤੋਂ ਇੱਕ ਵਧੀਆ ਮੱਝਾਂ ਤੇ ਕਰਾਂਗੇ ਉਹਨਾਂ ਦੇ ਮਾਲਕਾਂ ਨਾਲ, ਵਪਾਰੀਆਂ ਨਾਲ ਗੱਲਬਾਤ, ਉਹਨਾਂ ਦੇ ਬਾਰੇ, ਕੀਮਤਾਂ ਦੇ ਬਾਰੇ, ਦੁੱਧ ਦੇ ਬਾਰੇ। ਜੇ ਤੁਸੀਂ ਸਾਡੇ ਚੈਨਲ 'ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਕੋਈ ਕਮੀ ਪੇਸ਼ੀ ਹੋਈ ਤਾਂ ਜੀ ਕਮੈਂਟ 'ਚ ਦੱਸਿਓ ਜ਼ਰੂਰ।
ਪੁੱਛ ਲੈ ਤੂੰ।
ਭਾਈ, ਕਿਆ ਕੋ ਮੰਗਦਾ ਇਹਦਾ?
160 ਵੀਰੇ।
1,60,000 ਮੁੱਲ। ਮਗਰ ਕੱਟ ਲਓ ਕੱਟੀ।
ਕੱਟਾ ਵੀਰੇ ਮਗਰ।
ਭਲੂਣ ਹੈ?
ਪਲੂਣ ਆ, ਕੱਲ ਸੂਈ ਆ।
ਇਹਦਾ ਕਿਆ ਕੋ ਮੰਗਦਾ ਵੀਰ?
ਇਹਦੇ 170 ਮੰਗਦੇ ਆ ਬਾਈ।
1,70,000।
ਚੈਨਲ ਆ ਬਾਈ ਆਪਣਾ ਕੋਈ?
ਹਾਂ ਵੀਰ।
ਕਿਹੜਾ?
ਭਾਈ, ਕਿੰਨੇ ਸੂਏ ਹੈ?
ਇਹ ਦੂਜਾ ਸੂਆ ਵੀਰੇ।
ਕਿੰਨਾ ਦੁੱਧ ਤਿਆਰ ਹੈ ਜੀ?
ਇਹ ਸੂਣ ਵਾਲੀ ਹੈ, ਲੈਂਦੀ ਹਫਤਾ ਜੀ।
ਹਫਤਾ ਲੈਂਦੀ ਸੂਣ ਨੂੰ। ਠੀਕ। ਭਾਈ, ਦੋ ਮੱਝਾਂ ਲੈ ਕੇ ਆਏ ਤੇ ਦੋ ਹੀ ਮੱਝਾਂ ਲੈ ਕੇ ਆਏ?
ਹਾਂ ਵੀਰੇ।
ਦੋ ਦੋ ਹੀ ਲੈਂਦੀਆਂ ਹੋਈਆਂ ਦੋਏ?
ਹਾਂ ਵੀਰੇ।
ਅੱਛਾ, ਮੋਬਾਈਲ ਨੰਬਰ ਦੱਸ ਦਿਓ ਜੀ।
81988।
ਹਾਂਜੀ।
09288।
ਪਿੰਡ ਕਿਹੜਾ ਜੀ?
ਪਿੰਡ ਭੱਠਲਾ।
ਪਿੰਡ ਪੱਠਲਾ ਲਾ ਗਿਆ ਔਰ ਤੇ
ਜ਼ਿਲ੍ਹਾ ਬਰਨਾਲਾ।
ਬਰਨਾਲਾ। ਵਪਾਰੀ ਹੋ ਜੀ?
ਹਾਂ।
ਠੀਕ ਹੈ ਫਿਰ, ਧੰਨਵਾਦ ਜੀ।